ਦੁਪਹਿਰ ਦੇ ਖਾਣੇ ਵਿੱਚ ਸਲਾਦ ਦੀ ਵਰਤੋਂ ਕਰਨਾ ਮੌਸਮ 'ਚ ਹੋਣ ਵਾਲੀ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਹੈ। ਦੇਸੀ ਘਿਓ ਦੀ ਵਰਤੋਂ ਕਰਨ ਨਾਲ ਤੁਹਾਡਾ ਸਰੀਰ ਮਜ਼ਬੂਤ ਅਤੇ ਤਾਕਤਵਰ ਬਣਦਾ ਹੈ ਅਤੇ ਸਰੀਰ ਦਾ ਦਰਦ ਹੁੰਦਾ ਹੈ ਜੋ ਉਹ ਦੂਰ ਹੋ ਜਾਂਦਾ ਹੈ। ਸੁੱਕਾ ਪੁਦੀਨਾ ਸਰੀਰ 'ਤੇ ਲਗਾਉਣ ਨਾਲ ਸਰੀਰ ਦੇ ਦਾਗ ਧੱਬੇ ਜੋ ਹੁੰਦੇ ਹਨ, ਉਹ ਦੂਰ ਹੋ ਜਾਂਦੇ ਨੇ। ਸਫੇਦ ਪਿਆਜ਼ ਜੋ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਨੇ। ਸਵੇਰੇ ਨਾਸ਼ਤੇ ਦੇ ਬਾਅਦ 2 ਅੰਜੀਰ ਖਾਣ ਨਾਲ ਲੋਕੀਰੀਏ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਰੋਜ਼ਾਨਾ ਭੋਜਨ ਦੇ ਨਾਲ ਖੀਰਾ ਖਾਓ, ਇਹ ਕਈ ਬਿਮਾਰੀਆਂ ਤੋਂ ਤੁਹਾਨੂੰ ਬਚਾਉਂਦਾ ਹੈ। ਜੇਕਰ ਤੁਸੀਂ ਵੀ ਅਲਮੂਨੀਅਮ ਦੇ ਬਰਤਨ 'ਚ ਖਾਣਾ ਬਣਾਉਂਦੇ ਹੋ ਤਾਂ ਖਾਣਾ ਪਕਾਉਂਦੇ ਸਮੇਂ ਕਦੇ ਵੀ ਉਸ ਵਿੱਚ ਨਿੰਬੂ ਦਾ ਰਸ ਜੋ ਹੁੰਦਾ ਹੈ ਉਹ ਨਾ ਪਾਓ। ਜਿਨ੍ਹਾਂ ਲੋਕਾਂ 'ਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਬੈਂਗਣ ਦੀ ਜੋ ਸਬਜ਼ੀ ਹੁੰਦੀ ਹੈ ਉਹ ਨਹੀਂ ਖਾਣੀ ਚਾਹੀਦੀ। ਅਤੇ ਉਬਲਦੇ ਹੋਏ ਆਲੂ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ, ਪਰ ਰਾਤ ਨੂੰ ਉਬਲਦੇ ਆਲੂ ਦਾ ਸੇਵਨ ਕਦੇ ਨਾ ਕਰੋ। ਜੋ ਭੁੱਜੀ ਹੋਈ ਸੌਗੀ ਹੁੰਦੀ ਹੈ, ਜਿਸ ਨੂੰ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ, ਕਰਕੇ ਤੁਸੀਂ ਆਪਣਾ ਭਾਰ ਵਧਾ ਸਕਦੇ ਹੋ। ਰੋਜ਼ਾਨਾ ਸੌਗੀ ਦਾ ਸੇਵਨ ਕਰਨ ਨਾਲ ਤੁਹਾਡੇ ਸਰੀਰ ਦਾ ਭਾਰ ਜਲਦੀ ਵੱਧਦਾ ਹੈ। ਕਿਸ਼ਮਿਸ਼ ਖਾਣ ਨਾਲ ਸਰੀਰ ਊਰਜਾਵਾਨ ਵੀ ਰਹਿੰਦਾ ਹੈ। ਅਤੇ ਬਰਤਨ ਸਾਫ਼ ਕਰਨ 'ਤੇ ਹੱਥ ਖੁਰਦਰੇ ਹੋ ਜਾਂਦੇ ਹਨ ਜਿਨ੍ਹਾਂ ਦੇ, ਉਹਨਾਂ ਲਈ ਹੈ ਕਿ ਉਹਨਾਂ ਨੂੰ ਦੁੱਧ 'ਚ ਨਿੰਬੂ ਦਾ ਰਸ ਮਿਲਾ ਕੇ ਲਗਾਉਣਾ ਚਾਹੀਦਾ ਹੈ, ਜੋ ਤੁਹਾਡੇ ਹੱਥ ਹਨ ਉਹ ਸੁੰਦਰ ਹੋਣ ਲੱਗਣਗੇ। ਅਤੇ ਆਯੁਰਵੇਦ ਅਨੁਸਾਰ ਜੇਕਰ ਸਰੀਰ 'ਤੇ ਤੇਲ ਦੀ ਮਾਲਿਸ਼ ਹਮੇਸ਼ਾ ਨਹਾਉਣ ਤੋਂ ਪਹਿਲਾਂ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਨਹਾਉਣ ਤੋਂ ਪਹਿਲਾਂ ਤੇਲ ਦੀ ਮਾਲਿਸ਼ ਕਰਦੇ ਹੋ ਤਾਂ ਨਹਾਉਣ ਅਤੇ ਮਾਲਿਸ਼ ਦੇ ਵਿਚਕਾਰ ਥੋੜ੍ਹਾ ਜਿਹਾ ਗੈਪ ਜ਼ਰੂਰ ਦੇਣਾ ਚਾਹੀਦਾ ਹੈ। ਜੋ ਨੌਨ ਵੈਜ ਖਾਣ ਤੋਂ ਬਾਅਦ ਦੁੱਧ ਪੀਂਦੇ ਹਨ, ਉਹਨਾਂ ਲਈ ਹੈ ਕਿ ਉਹ ਦੁੱਧ ਨਾ ਪੀਓ, ਇਹ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਰਾਤ ਦੀ ਰਾਣੀ ਦੇ ਪੌਦੇ ਦੀ ਜੜ੍ਹ ਦਾ ਪਾਣੀ ਕੱਢ ਕੇ ਪੀਣ ਨਾਲ ਜੋ ਪੇਟ ਵਧਿਆ ਹੁੰਦਾ ਹੈ ਉਹ ਘੱਟ ਜਾਂਦਾ ਹੈ। ਇਹ ਨੁਕਤਾ ਉਹਨਾਂ ਲਈ ਹੈ। ਲਗਭਗ 50 ਗ੍ਰਾਮ ਵੱਡੀ ਇਲਾਇਚੀ ਨੂੰ ਤਵੇ 'ਤੇ ਰੱਖ ਕੇ ਭੁੰਨ ਦਿਓ, ਸਾੜ ਲਵੋ। ਠੰਡਾ ਹੋਣ ਤੋਂ ਬਾਅਦ ਇਲਾਇਚੀ ਨੂੰ ਪੀਸ ਕੇ ਤੁਸੀਂ ਪਾਊਡਰ ਬਣਾ ਲਓ। ਇਸ ਪਾਊਡਰ ਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ ਲੈਣ ਦੇ ਨਾਲ ਬਵਾਸੀਰ ਦੀ ਸਮੱਸਿਆ ਦੂਰ ਹੁੰਦੀ ਹੈ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।